ਆਵਾਜ਼ ਜਿੰਦਾਬਦ ਹਾਂਜੀ ਬਾਈ ਜੀ ਕੀ ਗੱਲ ਐ ਇਹ ਇਹ ਫੈਕਟਰੀ ਜਿੰਦਾਬਦ ਇਹ ਫੈਕਟਰੀ ਜਿੰਦਾਬਦ ਅਸੀਂ ਕਿਸੇ ਨਾਲ ਨਹੀਂ ਘਟਦੇ ਸੀ ਸ਼ੁਰੂ ਤੋਂ ਕੰਪਨੀ ਨਾਲ ਖੜੇ ਆ ਜੀ ਤੇ ਹੁਣ ਫਿਰ ਜਿਹੜਾ ਧਰਨਾ ਲਗੂ ਚ ਸ਼ਾਮਲ ਹੋਵਾਂਗੇ ਹਾਂਜੀ ਨਾ ਨਾ ਪਹਿਲਾਂ ਵੀ ਨਹੀਂ ਆ ਅਸੀਂ ਪਹਿਲਾਂ ਹੋਇਆ ਨਾ ਅਸੀਂ ਹੁਣ ਲਈ ਅਸੀਂ ਨਹੀਂ ਹੁੰਦੇ ਜੀ ਅਸੀਂ ਨਹੀਂ ਹੁੰਦੇ ਅਸਤੇ 1000 ਬੰਦੇ ਆ ਜਿਸ ਤੋਂ ਕੰਮ ਕਰਨਾਗਾ ਤੁਹਾਨੂੰ ਅੰਨਾ ਸਾਥ ਦੇ ਰਹੇ ਨੇ ਸਾਡੇ ਨਾਲ ਖੜੇ ਨੇ ਦੁੱਖ ਸੁੱਖ ਸੁਣਦੇ ਨੇ ਹਰ ਦੇ ਵਾਰ ਤੁਹਾਨੂੰ ਕੰਮ ਮਿਲਿਆ ਹੋਇਆ ਚਾਹੀਦਾ ਅਸੀਂ ਕਹਿੰਨੇ ਆ ਵੀ ਸਾਨੂੰ ਵਧੀਆ ਰੋਜ਼ਗਾਰ ਮਿਲਿਆ ਹੋਇਆ ਆਪਦੇ ਬੱਚਿਆਂ ਨੂੰ ਪਾਲ ਰਹੇ ਆ ਕਾਂ ਨਹੀਂ ਸਾਨੂੰ ਕੰਪਨੀ ਸਾਰਾ ਕੁਝ ਦੇਣ ਲੱਗ ਰਹੀ ਐ। ਸਾਨੂੰ ਸਭ ਕੁਝ ਮਿਲਣ ਲੱਗ ਰਿਹਾ। ਹੋਰ ਕੁਝ ਮੰਗਾ ਨਹੀਂ ਤੁਹਾਨੂੰ ਨਹੀਂ ਚਾਹੀਦੀਆਂ ਉਹ। ਸਾਨੂੰ ਸਾਰਾ ਕੁਝ ਮਿਲ ਰਿਹਾ ਜੀ। ਕੀ ਗੱਲ ਹੈਗੀ ਪੂਰੀ ਇਹ? ਅਸੀਂ ਜੀ ਆਪਣੀ ਕੰਪਨੀ ਤੋਂ ਬਹੁਤ ਜ਼ਿਆਦਾ ਖੁਸ਼ ਆਂਗੇ। ਸਾਨੂੰ ਸਾਰਾ ਕੁਝ ਮਿਲ ਰਿਹਾ ਹੈਗਾ। ਪਰ ਉਹਦੇ ਵਾਸਤੇ ਕੁਝ ਚੀਜ਼ਾਂ ਦੀ ਲੋੜ ਆਵਗੀ। ਰੇਗ ਫੈਸਿਲਿਟੀ ਸੂਤ ਤਿਆਰੀਆਂ ਕੰਪਨੀ ਸਾਨੂੰ ਜਿੰਨਾਂ ਨੇ ਖਾਵਾ ਲਓ ਉਹਨਾਂ ਨਾਲ ਆਇਆ। ਕੈਟਾਗਰੀ ਉਸੇ ਚੋਂ? ਹਾਂ ਜੀ ਕੈਟਾਗਰੀ ਦੋ। ਫਿਰ ਤੁਸੀਂ ਕਿਉਂ ਨਹੀਂ ਉਹਨਾਂ ਦਾ ਸਾਥ ਦੇ ਰਹੇ? ਸਾਨੂੰ ਕੋਈ ਦਿੱਕਤ ਨਹੀਂ ਜੀ। ਸਾਨੂੰ ਜੋ ਮਤਲਬ ਅਸੀਂ ਕੰਮ ਕਰਦਾ ਸਾਨੂੰ ਕੋਈ ਬਿਨਾ ਪ੍ਰੈ ਨਾ ਫਿਰ ਤੈਂ ਸਾਥ ਕਿਉਂ ਨਹੀਂ ਦਿੱਤਾ ਉਹਨਾਂ ਦਾ ਮੈਂ ਪਹਿਲਾਂ ਸਾਥ ਦਿੱਤਾਗਾ ਮੈਂ ਉਹ ਜੁਨੀਆ ਦਾ ਪ੍ਰਧਾਨ ਵੀ ਰਹਿ ਚੁੱਕਿਆਗਾ ਉਹ ਜੁਨੀਆ ਨਾ ਕੁੱਥੇ ਪਾਸੇ ਚੱਲ ਪਈ ਉਹ ਕਿਵੇਂ ਉਹ ਜਦੋਂ ਆਪਾਂ ਨੇ ਕੰਮ ਹੀ ਨਹੀਂ ਕਰਨਾ ਬਿਲੇ ਬੈਠੇ ਨੂੰ ਕੋਈ ਤਨਖਾਹ ਨਹੀਂ ਦਿੰਦਾ ਹੈਗਾ ਆਪਾਂ ਨੂੰ ਉਹ ਨਜਾਇਜ਼ ਤੰਗ ਕਰ ਰਹੇ ਨੇ ਉਹ ਹੁਣ ਸਾਰਿਆਂ ਦੀ ਬੰਦਿਆਂ ਦੀ ਰੋਜੀ ਤੇ ਲੱਤ ਮਾਰਨ ਨੂੰ ਫਿਰਦੇ ਨੇਗੇ ਜਿਹੜਾ ਵੀ ਆਉਂਦਾਗਾ ਸਾਰਿਆਂ ਨੂੰ ਪੁੱਛ ਕੇ ਦੇਖੋ ਚੁੱਲ੍ਹਾ ਕਿਵੇਂ ਚੱਲਦਾ ਇਹ ਫੈਕਟਰੀ ਬੰਦ ਹੁੰਦੀ ਹੈਗੀ ਮੈਂ ਲਿਖ ਕੇ ਦੰਨਾਗਾ ਇਹ ਤੇ ਕਿ ਸਾਨੂੰ ਰੋਜ਼ਗਾਰ ਵੀ ਨਹੀਂ ਮਿਲਣਾ ਕਿਸੇ ਪਿੰਡ ਚ ਹੱਤਵਾਲ ਕੇ ਹੀ ਬੇਕੀਤੀ ਹੈ ਕਿ ਰੋਜ਼ਗਾਰ ਨੂੰ ਨਾ ਖੋਣ ਦਿਓ ਵੱਡੇ ਦੋਸ਼ ਲਾ ਰਹੇ ਹੋ ਤੁਸੀਂ ਉਹਨਾਂ ਤੇ ਇਹ ਸੱਚਾਈ ਹੈ ਜੀ ਅੱਛਾ ਸਾਡੇ ਕੰਮ ਦੇਖ ਲਓ ਜਾ ਕੇ ਜਿੰਨੀ ਅਸੀਂ ਪੇਟੀ ਕਰਦੇ ਹਾਂ ਕਿ ਪੇਟੀ ਕੱਢ ਕੇ ਦੇਣਾ ਮਤਲਬ ਮੈਨੇਜਮੈਂਟ ਬਹੁਤ ਵਧੀਆ ਜੀ ਸਾਨੂੰ ਕਿਸੇ ਕਿਸੇ ਵੀ ਦਿੱਕਤ ਕਿਸੇ ਦੀ ਦਿੱਕਤ ਨਹੀਂ ਆਏਗੀ ਆਪਣਾ ਸ਼ੋਭ ਨਾਮ ਪਰਗਰ ਸਿੰਘ ਕਿਹੜਾ ਪਿੰਡ ਹੈ ਜਗਵਿੰਦਗੜ ਜੀ ਗਵਿੰਦਗੜ ਕਹਾਂ ਆਪਾਂ ਨੂੰ ਮਤਲਬ ਜੇ ਕੋਈ ਦਿੱਕਤ ਹੈ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ ਸਾਨੂੰ ਕੋਈ ਦਿੱਕਤ ਨਹੀਂ ਨਾ ਉਹਨਾਂ ਨੇ ਜਿਵੇਂ ਕੱਲ ਦੱਸਿਆ ਵੀ ਸਾਨੂੰ ਆਹ ਦਿੱਕਤ ਹੈ ਤੁਸੀਂ ਸੁਣੀ ਹੋ ਖਬਰ ਚ ਲੋਹੀ ਹੈ ਸਰ ਪਰ ਅਸੀਂ ਉਹਨਾਂ ਤੁਹਾਡਾ ਅਸੀਂ ਕੰਮ ਕਰਨਾ ਚਾਹੁੰਦੇ ਆਂ ਬਾਪੂ ਨਾਲ ਗੁਰੀਪੁਰੀ ਸਰ ਨਾਲ ਉਹਨਾਂ ਸਾਥ ਦੇ ਰਹੇ ਨੇ ਸਾਡੇ ਨਾਲ ਖੜੇ ਨੇ ਦੁੱਖ ਸੁੱਖ ਸੁਣਦੇ ਨੇ ਅਸੀਂ ਇਹਨਾਂ ਦੇ ਨਾਲ ਖੜੇ ਆਂ ਜੀ ਬਿਲਕੁਲ ਦਿੱਲੀ ਦਾ ਚੱਲ ਰਿਹਾ ਹੈ ਗਾ ਮੁੜਦਾਬਾਦ ਜਿੰਦਾਬਾਦ ਵਾਲਾ ਕੰਮ ਇਹ ਫਿਰ ਦੇਖੋ ਉਹਦੀ ਉਹਨਾਂ ਦੀ ਕੀ ਸੋਚ ਹੈ ਉਹ ਅਸੀਂ ਨਹੀਂ ਕਹਿ ਸਕਦੇ ਜਿਹੜੀ ਸੋਚ ਸਾਡੀ ਹੈ ਅਸੀਂ ਕਹਿੰਨੇ ਆ ਵੀ ਸਾਨੂੰ ਵਧੀਆ ਰੁਜ਼ਗਾਰ ਮਿਲਿਆ ਹੋਇਆ ਆ ਤੇ ਬੱਚਿਆਂ ਨੂੰ ਪਾਲ ਰਹੇ ਆ ਸਾਨੂੰ ਬਹੁਤ ਸੁਵਿਧਾ ਮਿਲ ਰਹੀਆਂ ਨੇ ਇੰਨੀ ਵੀ ਸਾਨੂੰ ਚਾਹੀਦੀ ਐ ਜੇ ਉਹ ਨਹੀਂ ਮਿਲਦੀ ਰਹੀ ਕੋਈ ਦਿੱਕਤ ਆਉਂਦੀ ਐ ਸਾਨੂੰ ਬਕਾਇਦਾ ਗੱਡੀ ਐ ਇੱਕ ਡਰਾਈਵ ਰੱਖਿਆ ਕੰਚੀ ਵੀ ਲੱਗਦਾ ਜੇ ਕੁਝ ਵੀ ਹੁੰਦਾ ਮੈਨੇਜਰ ਦੀ ਗੱਡੀ ਚਾਹੀਦੀ ਐ ਜੀ ਇਲਾਜ ਕਰਾਉਣ ਵਾਸਤੇ ਬਕਾਇਦਾ ਜਾਂਦੇ ਨੇ ਜੀ ਐ ਨਹੀਂ ਹੈਗਾ ਵੀ ਜਾਓ ਤੁਸੀਂ ਛੁੱਟੀ ਲੈ ਜਾਓ ਆਪਣੇ ਘਰੇ ਜਾਓ ਉਹ ਕੰਮ ਨਹੀਂ ਹੈਗਾ ਜੀ ਜੇ ਅਸੀਂ ਮੰਗੇ ਤਾਂ ਤਾਂ ਨਾ ਜੇ ਸਾਨੂੰ ਕੁਝ ਨਾ ਮਿਲੇ ਸੰ ਤਾਂ ਬਕਾਇਦਾ ਸਾਰਾ ਕੁਝ ਮਿਲ ਰਿਹਾ ਜੀ ਜੇ ਅਸੀਂ ਸੰਡੇ ਲਾਨਿਆ ਤਾਂ ਸਾਨੂੰ ਡਬਲ ਮਿਲਦਾ ਜੇ ਓਵਰ ਟਾਈਮ ਲਾਨਿਆ ਤਾਂ ਸਾਨੂੰ ਪੈਸੇ ਉਹਦੇ ਵੀ ਪੈਸੇ ਪੈਂਦੇ ਨੇ ਸਾਨੂੰ ਹਰ ਇੱਕ ਚੀਜ਼ ਦੇ ਰਹੇ ਨੇ ਦੱਸੋ ਜੇ ਅਸੀਂ ਕਿਹੜੀ ਚੀਜ਼ ਮੰਗੀ ਐ ਹੁਣ ਜੋ ਫੈਕਟਰੀ ਦੇ ਪ੍ਰਬ ਤੇ ਉਹਨਾਂ ਦਾ ਹੁਣ ਜਿਹੜਾ ਪੱਖ ਹੈ ਤੁਹਾਡੇ ਸਾਹਮਣੇ ਗੱਲਬਾਤ ਇਹ ਫੈਕਟਰੀ ਜਿੰਦਾਬਾਦ ਫੈਕਟਰੀ ਜਿੰਦਾਬਾਦ ਅਗਰਪੁਰੀ ਜਿੰਦਾਬਾਦ ਅਗਰਪੁਰੀ ਜਿੰਦਾਬਾਦ ਮਨੇਜ ਭਾਈ ਜਿੰਦਾਬਾਦ ਮਨੇਜ ਭਾਈ ਜਿੰਦਾਬਾਦ ਸ਼ਰਾਬ ਫੈਕਟਰੀ ਜਿੰਦਾਬਾਦ ਫੈਕਟਰੀ ਜਿੰਦਾਬਾਦ ਸਦਾਇਕ ਜਿੰਦਾਬਾਦ ਸਦਾਇਕ ਜਿੰਦਾਬਾਦ ਗੱਲਬਾਤ ਤੇ ਕੋਈ ਨਹੀਂ ਹੈਗੀ ਬਸ ਇਹੀ ਹੈ ਵੀ ਅਸੀਂ ਵੀ ਕੰਪਨੀ ਨਾਲ ਖੜੇ ਆਂਗੇ ਮਤਲਬ ਦਿਹਾੜੀਦਾਰ ਬੰਦੇ ਆਗੇ ਤੇ ਸਾਨੂੰ ਵੀ ਨਹੀਂ ਕੰਮ ਕਰਨ ਦੇ ਰਹੇ ਹੈਗੀ ਕੌਣ ਇਹ ਮਤਲਬ ਸਾਨੂੰ ਵੀ ਕਹਿ ਜਾਂਦੇ ਨੇ ਵੀ ਇਸ ਤਰ੍ਹਾਂ ਤੁਸੀਂ ਵੀ ਸਾਡੇ ਨਾਲ ਖੜੋ ਅਸੀਂ ਕਿਸੇ ਨਾਲ ਨਹੀਂ ਖੜਦੇ ਸੀ ਸ਼ੁਰੂ ਤੋਂ ਕੰਪਨੀ ਨਾਲ ਖੜੇ ਆ ਜੀ ਤੇ ਹੁਣ ਫਿਰ ਜਿਹੜਾ ਧਰਨਾ ਲੱਗੂ ਚ ਸ਼ਾਮਲ ਹੋਵੋਗੇ ਹਾਂਜੀ ਨਾ ਨਾ ਮੈਂ ਅਸੀਂ ਪਹਿਲਾਂ ਵੀ ਨਹੀਂ ਆ ਅਸੀਂ ਪਹਿਲਾਂ ਹੋਇਆ ਨਾ ਅਸੀਂ ਹੋਏ ਨਹੀਂ ਅਸੀਂ ਨਹੀਂ ਹੁੰਦੇ ਜੀ ਅਸੀਂ ਨਹੀਂ ਹੁੰਦੇ ਅਸੀਂ ਤਾਂ ਢਾਈ ਦਰ ਬੰਦੇ ਆ ਇਸ ਤੱਕ ਕੰਮ ਕਰਨਾਗਾ ਕਿੰਨੇ ਖਾਣੀਆਂ ਆ 60 ਬੰਦੇ ਆ ਉਧਰ 60 ਬੰਦੇ ਨੇ ਜੀ ਇਧਰ 240 ਬੰਦੇ ਨੇ ਤੁਸੀਂ ਇਹ ਦੇਖੋ ਵੀ 260 ਬੰਦੇ ਵੀ ਆਪਣਾ ਕਿਵੇਂ ਰੋਜ਼ਗਾਰ ਉਹ ਕਰਨੇ 240 ਬੰਦੇ ਇਧਰ ਸੋਡੇ ਸਾਹਮਣੇ ਅੱਛਾ ਸਾਨੂੰ ਸਰ ਕੋਈ ਪ੍ਰੋਬਲਮ ਨਹੀਂ ਸਾਨੂੰ ਫੈਕਟਰੀ ਸਾਰੀ ਸਹੂਲਤ ਦੇ ਰਹੀ ਆ ਸਾਰਾ ਕੁਝ ਦੇ ਰਹੀ ਆ ਜੀ ਨਾ ਜਿਹੜਾ ਇਹ ਆਪਣਾ 60 ਬੰਦੇ ਧਰਨਾ ਲਾਉਣਗੇ ਉਹ ਨਵੋ ਕਿਉਂ ਦਿੱਕਤ ਕਹਿ ਰਹੇ ਨੇ ਵਾਰੀ ਵਾਰੀ ਉਹ ਦਿੱਕਤ ਸਰ ਉਹਨਾਂ ਨੂੰ ਹੀ ਪਤਾ ਸਾਨੂੰ ਕੋਈ ਦਿੱਕਤ ਨਹੀਂ ਸਾਨੂੰ ਕੋਈ ਦਿੱਕਤ ਨਹੀਂ ਲੋਕਨ ਸਟੌਮ ਬੰਦੇ ਸਾਨੂੰ ਤਾਂ ਕੋਈ ਕੰਮ ਚ ਦਿੱਕਤ ਨਹੀਂ ਆਉਂਦੀ ਜੀ ਕਾਸ਼ਤ ਨਹੀਂ ਆਉਂਦੀ ਵਧੀਆ ਸੀ ਕੰਮ ਚ ਹੋਰ ਨਾਲ ਆਉਨੇ ਟੈਂਪੋਰਰ ਨਾਲ ਜਾਂਦੇ ਆ ਟੈਂਪੋਰਰ ਨਾਲ ਜਾਂਦੇ ਆ ਨਹੀਂ ਸਾਡੇ ਮਿੱਟੀ ਤੱਕ ਨਹੀਂ ਲੱਗਦੇ ਜੇ ਮੈਂ ਆਉਨੇ ਅਸੀਂ ਉਵੇਂ ਜੰਮੇ ਜਾਂਦੇ ਨੇ ਕੋਈ ਲਿੱਪੜ ਨਹੀਂ ਚੱਪੜ ਨਹੀਂ ਪਹਿਲਾਂ ਬੈਠਾ 2:00 ਘੰਟਾ ਪਹਿਲਾਂ ਬੈਹਿ ਦਿੰਦੇ ਨਹੀਂ 5:00 ਵਜੇ ਪਿੱਛੇ ਜਾਂਦੇ ਅਸੀਂ ਸਾਰਾ ਸਿਆਲ ਹੋ ਗਿਆ ਸਾਨੂੰ 5:00 ਵਜੇ ਜਾਂਦੇ ਨੂੰ ਸਾਨੂੰ ਕਰੇ ਕਿਸੇ ਨੇ ਰੋਕ ਨਹੀਂ ਤੁਸੀਂ ਕਿਉਂ ਜਾਂਦੇ ਕਿਉਂ ਨਾ ਜਾਂਦੇ ਕੋਈ ਦਿੱਕਤ ਨਹੀਂ ਸੰਤ ਜੀ ਜੇ ਅਸੀਂ ਹੋਣਾ ਹੋਇਆ ਜੀ ਹੋ ਜਾਣਗੇ ਸੰਤਾਂ ਵਾਲੇ ਕੋਈ ਉਹ ਨਹੀਂ ਹੈਗਾ ਇਹਨਾਂ ਨੂੰ ਪਤਾ ਹੀ ਹੈ ਜੀ ਜਿਸ ਦਿਨ ਸਾਡਾ ਇੱਕ ਰੱਖਣਗੇ ਨਹੀਂ ਜੀ ਇਹਨਾਂ ਨੂੰ ਸੋਚਿਆ ਰੱਖਦੀ ਜੀ ਸਿੱਖੋ ਭਈਏ ਹਾਂਜੀ ਭਾਈ ਜੀ ਕੀ ਨਾਮ ਹੈ ਆਪਣਾ ਮਨਦੀਪ ਸਿੰਘ ਹੈ ਜੀ ਕਿਹੜਾ ਪਿੰਡ ਹੈ ਸੰਗਤੀ ਵਾਲਾ ਠੀਕ ਹੈ ਇੱਥੇ ਸ਼ਰਾ ਫੈਕਟਰੀ ਚ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ ਜੀ 6 ਤੋਂ 7 ਸਾਲ ਹੋ ਗਏ ਜੀ ਠੀਕ ਹੈ ਤੇ ਜੋ ਧਰਨਾ ਲੱਗ ਰਹੀ ਉਹ ਚ ਤੁਸੀਂ ਵੀ ਸ਼ਾਮਲ ਹੋ ਨਾ ਵੀਰ ਆਪਾਂ ਤਾਂ ਹੈ ਨਹੀਂ ਸ਼ਾਮਲ ਜੀ ਉਹ ਚ ਅੱਛਾ ਕੀ ਕਾਰਨ ਹੈ ਧਰਨੇ ਦਾ ਫਿਰ ਮੁੱਖ ਉਹਨਾਂ ਦੇ ਦੇਖੋ ਮਤਭਾਵਾ ਅਲੱਗ ਹੋ ਸਕਦੇ ਨੇ ਜੀ ਪਰ ਸਾਡੇ ਤਾਂ ਦੇਖੋ ਸਾਨੂੰ ਕੰਪਨੀ ਸਭ ਕੁਝ ਮਿਲਦਾ ਕਿਉਂਕਿ ਜੇ ਸਾਨੂੰ ਸਾਰਾ ਕੁਝ ਮਿਲਦਾ ਜੀ ਤਾਂ ਹੀ ਸਾਤੋਂ ਸਾਨੂੰ ਇੱਥੇ ਲੱਗਿਆ ਨੂੰ 7 ਤੋਂ 8 ਸਾਲ ਹੋ ਗਏ ਤੁਸੀਂ ਉਸੇ ਕੈਟਾਗਰੀ ਚੋਂ ਨਹੀਂ ਸਰ ਅਸੀਂ ਸਟਾਫ ਚ ਆਉਂਦੇ ਅੱਛਾ ਸ਼ਾਪ ਚ ਆ ਗਏ ਤੁਸੀਂ 50 ਦੇ ਬੰਦੇ ਠੀਕ ਹੈ ਇਹਦੇ 50 ਬੰਦੇ ਸਾਰੇ ਕੰਪਨੀ ਦੇ ਨਾਲ ਦੇ ਕੀਡਾ ਬੰਦਾ ਬਈ ਦਾ ਮੇਰਾ ਪਿੰਨ ਸੰਤਿ ਰਾਜ ਸਾਹਿਬ ਮੇਰਾ ਨਾਮ ਹਰਵਿੰਦਰ ਸਿੰਘ ਹੈ ਠੀਕ ਹੈ ਮੈਂ ਇੱਥੇ ਸੁਪਰਵਾਈਜ਼ਰ ਦੇ ਤੌਰ ਤੇ ਕੰਮ ਕਰਦਾ ਹਾਂ ਠੀਕ ਹੈ ਹਾਂਜੀ ਤੇ ਫਿਰ ਜਿਹੜੇ 60 13 ਤੋਂ ਜੁਆਇਨ ਹੋ ਗਏ ਸਰ ਮੇਰੀ ਇੱਥੇ 12 ਸਾਲ ਹੋ ਗਏ ਹਾਂਜੀ ਸਰ ਤੇ ਜਿਹੜੇ ਹੁਣ ਉਹ ਮੰਨ ਲਓ ਵੀ ਕਾਚਾ ਹੁੰਦੇ ਨੇ ਉਹ ਕਿਹੜੀ ਕੈਟਾਗਰੀ ਚ ਹੈਲਪਰ ਜੀ ਹੈਲਪਰ ਨੇ ਜਿਹੜੇ 60 ਜੀ ਸਰ ਉਹ ਧਰਨਾ ਲਾਉਣ ਨੂੰ ਮਜਬੂਰ ਨੇ ਉਹਨਾਂ ਦੀ ਤੁਸੀਂ ਸੁਣ ਨਹੀਂ ਰਹੇ ਕੀ ਗੱਲਬਾਤ ਹੈ ਬਿਲਕੁਲ ਹੋ ਰਹੀ ਨਹੀਂ ਜੀ ਸਾਰੀ ਮੈਨੇਜਮੈਂਟ ਸੁਣ ਰਹੀ ਹੈ ਕੋਈ ਅਜਿਹੀ ਦਿੱਕਤ ਨਹੀਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਦੀਆਂ ਮੰਨੀਆਂ ਵੀ ਗਈਆਂ ਨੇ ਕੋਈ ਅਜਿਹੀ ਦਿੱਕਤ ਨਹੀਂ ਹੈ ਕਿ ਜਿੰਨੇ ਵੀ ਪਹਿਲਾਂ ਉਹਨਾਂ ਨਾਲ ਹੋਈ ਹੈ ਆਪਣੀ ਮਰਮ ਜਿੰਨੇ ਵੀ ਹੋਈ ਹੈ ਉਹੀ ਉਹਨਾਂ ਨਾਲ ਸਹਿਮਤੀ ਹੋਈ ਹੈ ਜੀ ਉਹਨਾਂ ਨਾਲ ਸਹਿਮਤੀ ਹੋਈ ਹੈ ਜਿੰਨੀਆਂ ਮੰਗਾ ਹੈਗੀਆਂ ਤੇ ਜਾਇਜ਼ ਉਹਨਾਂ ਦੀ ਮੰਨੀਆਂ ਗਈਆਂ ਨੇ ਕੋਈ ਦਿੱਕਤ ਨਹੀਂ ਲੈ ਇੱਕ ਪਹਿਲਾਂ ਧਰਨਾ ਲਾਇਆ ਸੀ ਉਹਨਾਂ ਨੇ ਪਿੱਛੇ ਲਗਭਗ 6 ਮਹੀਨੇ 8 ਮਹੀਨੇ ਹੋ ਗਏ ਹੁਣੇ ਉਹ ਮੰਗਾ ਸੀ ਜਿਹੜੀਆਂ ਉਹ ਉਹਨਾਂ ਦੀਆਂ ਮੰਨੀਆਂ ਗਈਆਂ ਨੇ ਜੀ ਜੀ ਬਿਲਕੁਲ ਉਹ ਕਹਿੰਦੇ ਮੰਨੀਆਂ ਨਹੀਂ ਗਈਆਂ ਉਹ ਤਾਂ ਫਿਰ ਦੇਖੋ ਉਹਨਾਂ ਦੀ ਜਿਹੜੀ ਜਾਇਜ਼ ਦੀ ਮੰਗੇਗੀ ਜਾਇਜ਼ ਮੰਗਾ ਮੰਨੀਆਂ ਗਈਆਂ ਨੇ ਜਿਹੜੀਆਂ ਨਜਾਇਜ਼ ਨੇ ਉਹ ਨਹੀਂ ਮੰਨ ਸਕਦੀ ਮੈਨੇਜਮੈਂਟ ਹਾਂ ਭਈ ਤੂੰ ਵੀ ਆਪਣਾ ਹੈਲਪਰ ਅੰਚ ਹੈ ਹਾਂ ਜੀ ਮੈਂ ਹੁਣ ਘੱਟੋ ਘੱਟ 10 ਸਾਲ ਉਹ ਜਿਹੜੇ ਕੰਮ ਕਰਦੇ ਨੂੰ ਨਾ ਫਿਰ ਤੈਂ ਸਾਥ ਕਿਉਂ ਨਹੀਂ ਦਿੱਤਾ ਉਹਨਾਂ ਦਾ ਮੈਂ ਪਹਿਲਾਂ ਸਾਥ ਦਿੱਤਾਗਾ ਮੈਂ ਉਹ ਜੁਨੀਆ ਦਾ ਪ੍ਰਧਾਨ ਵੀ ਰਹਿ ਚੁੱਕਿਆਗਾ ਠੀਕ ਹੈ ਪਰ ਉਹ ਜੁਨੀਆ ਨਾ ਕੁੱਥੇ ਪਾਸੇ ਚੱਲ ਪਈ ਉਹ ਕਿਵੇਂ ਉਹ ਜਦੋਂ ਆਪਾਂ ਨੇ ਕੰਮ ਹੀ ਨਹੀਂ ਕਰਨਾ ਬਿਲੇ ਬੈਠੇ ਨੂੰ ਕੋਈ ਤਨਖਾਹ ਨਹੀਂ ਦਿੰਦਾ ਹੈਗਾ ਆਪਾਂ ਨੂੰ ਨਾ ਬਿਲੇ ਬਹਿ ਕੇ ਮੁਰਦਦੇ ਨੇ ਉਹ ਬਿਲੇ ਬਹਿ ਕੇ ਮੁਰਦਦੇ ਨਹੀਂ ਜਿਹੜੀ ਪੇਟੀ ਇੱਕ ਦਿਨ ਦੇ ਵਿੱਚ ਹੋਣੀ ਚਾਹੀਦੀ ਉਹ ਚਾਰ ਦਿਨਾਂ ਦੇ ਵਿੱਚ ਬਣਾਉਂਦੇ ਨੇ ਪੈਸੇ ਤਾਂ ਨਹੀਂ ਇਲਜ਼ਾਮ ਲਾ ਰਿਹਾ ਨਹੀਂ ਨਹੀਂ ਪੈਸੇ ਨਹੀਂ ਜਾ ਕੇ ਆਪਣਾ ਰਿਕਾਰਡ ਦੇਖ ਸਕਦੇ ਤੁਸੀਂ ਰਿਕਾਰਡ ਤਿਆਰ ਨਹੀਂ ਇਹਨਾਂ ਦੇ ਅੱਛਾ ਕਿੰਨੀ ਪੇਟੀ ਭਰਦੇ ਨੇ ਉਹ ਅਸੀਂ ਦੁੱਗਣੀ ਦੁੱਗਣੀ ਪੇਟੀ ਭਰ ਰਹਿਆਂਗੇ ਅਸੀਂ ਵੀ ਬੰਦੇ ਆਂ ਅਸੀਂ ਵੀ ਇਨਸਾਨ ਆਂਗੇ ਅਸੀਂ ਵੀ ਕੰਮ ਕਰ ਰਹੇ ਆਂ ਰੇ ਤੇ ਫਿਰ ਉਹ ਨਾਲ ਮੰਗਾ ਕਹਿੰਦੇ ਨੇ ਜਿਹੜੀਆਂ ਵੀ ਸਾਡੇ ਮੰਗਾ ਨਹੀਂ ਮਿਲਦੀਆਂ ਉਹਨਾਂ ਦੀਆਂ ਸਾਰੀਆਂ ਪੂਰੀਆਂ ਹੋਈਆਂ ਹੋਈਆਂ ਨੇਗੀਆਂ ਉਹ ਨਜਾਇਜ਼ ਤੰਗ ਕਰ ਰਹੇ ਨੇ ਉਹ ਹੁਣ ਸਾਰਿਆਂ ਦੀ ਬੰਦਿਆਂ ਦੀ ਰੋਜੀ ਤੇ ਲੱਤ ਮਾਰਨ ਨੂੰ ਫਿਰਦੇ ਨੇਗੇ ਕਿਉਂਕਿ ਹੁਣ ਜਿਹੜਾ ਵੀ ਆਉਂਦਾਗਾ ਸਾਰਿਆਂ ਨੂੰ ਪੁੱਛ ਕੇ ਦੇਖੋ ਚੁੱਲ੍ਹਾ ਕਿਵੇਂ ਚੱਲਦਾ ਹੈ ਇਹ ਗੱਲ ਹੈ ਚੁੱਲ੍ਹਾ ਚਲਾਉਣਾ ਬਹੁਤ ਔਖਾ ਗੱਜ ਜਿਹੜੇ ਟਾਈਮ 'ਚ ਇਹ ਫੈਕਟਰੀ ਬੰਦ ਹੁੰਦੀ ਹੈਗੀ ਮੈਂ ਲਿਖ ਕੇ ਦੰਨਾਗਾ ਇੱਥੇ ਕਿਸੇ ਨੂੰ ਰੋਜ਼ਗਾਰ ਵੀ ਨਹੀਂ ਮਿਲਣਾ ਕਿਸੇ ਪਿੰ ਸਾਰੀਆਂ ਫੈਕਟਰੀਆਂ ਨੇ ਕਈ ਦਿਨਾਂ ਕੱਭੀ ਪਹਿਲਾਂ ਉਹ ਬੰਦ ਕਰਾ ਕੇ ਆ ਗਏ ਹੁਣ ਇਹ ਬੰਦ ਕਰਾਣਗੇ ਕੋਈ ਮੈਦੇ ਵਾਸਤੇ ਆ ਰਿਹਾ ਕੋਈ ਸੁਨਾਮਤ ਆ ਰਿਹਾ ਤੁਸੀਂ ਐ ਦੇਖੋ ਸਰ ਉਹਨਾਂ ਹੱਥ ਵੱਲ ਕੇ ਇਹੀ ਬੇਨਤੀ ਹੈ ਕਿ ਰੁਜ਼ਗਾਰ ਨੂੰ ਨਾ ਖੋਣ ਦਿਓ ਰੁਜ਼ਗਾਰ ਨੂੰ ਚੱਲੀ ਜਾਣ ਦਿਓ ਜਿਹੜੇ ਤੁਹਾਡੀਆਂ ਮੰਗਾਂ ਨੇ ਬੈਠ ਕੇ ਗੱਲ ਕਰ ਲਓ ਪਰ ਤੁਸੀਂ ਵੀ ਆਪ ਦਾ ਪੂਰ ਨਿਭੋ ਕੰਮ ਕਰਕੇ ਦੋ ਮਾਲਕ ਨੂੰ ਮਾਲਕ ਪੈਸੇ ਦੇਊਗਾ ਬੇਲੇ ਬੈਠੇ ਨੂੰ ਪੈਸੇ ਕੋਈ ਨਹੀਂ ਦਿੰਦਾ ਹੈਗਾ ਅਸੀਂ ਬੇਲੇ ਬਹਿ ਜਾਗੇ ਆ ਸਾਨੂੰ ਪੈਸੇ ਕੌਣ ਦੇਊਗਾ ਜਿਵੇਂ ਕੰਮ ਕਰਾਂਗੇ ਆਪਦੀ ਕਿਰਤ ਕਰਾਂਗੇ ਤਾਂ ਹੀ ਤੁਹਾਨੂੰ ਪੈਸੇ ਮਿਲਣਗੇ ਤੇ ਵੱਡੇ ਦੋਸ਼ ਲਾ ਰਹੇ ਹੋ ਤੁਸੀਂ ਉਹਨਾਂ ਤੇ ਸੱਚਾਈ ਹੈ ਜੀ ਅੱਛਾ ਸਾਡੇ ਕੰਮ ਦੇਖ ਲਓ ਜਾ ਕੇ ਜਿੰਨੀ ਅਸੀਂ ਪੇਟੀ ਕੱਢਦੇ ਹਾਂ ਕਿ ਪੇਟੀ ਕੱਢ ਕੇ ਦੇਣ ਜਿਹੜੀਆਂ ਉਹਨਾਂ ਦੀ ਮੰਗਾ ਨੇ ਮੰਗਾਪੂਰ ਹੋਣਗੀਆਂ ਤੁਸੀਂ ਵੀ ਉਸੇ ਕੈਟਾਗਰੀ ਚੋਂ ਉਸੇ ਕੈਟਾਗਰੀ ਹਾਂਜੀ ਕੀ ਨਾਮ ਹੈ ਆਪਣਾ ਨੈਵ ਸਿੰਘ ਜੀ ਨੈਵ ਸਿੰਘ ਕਿਹੜਾ ਪਿੰਡ ਹੈ ਸ਼ਾਹ ਜੀ ਸ਼ਾਹ ਜੀ